ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਿੱਤਰੋ, ਵੀਰੋ, ਭੈਣੋ, ਅੱਜ ਬਹੁਤ ਅਹਿਮ ਗੱਲ ਕਰਨੀ ਆ। ਜੰਗ ਦਾ ਮਾਹੌਲ ਬਣਿਆ ਵਾ। ਵਾਹਿਗੁਰੂ ਅੱਗੇ ਅਰਦਾਸ ਹੈ, ਪਹਿਲੀ ਗੱਲ ਤੇ ਜੰਗ ਲੱਗੇ ਨਾ, ਕੋਈ ਜੰਗ ਦਾ ਨੁਕਸਾਨ ਹੀ ਨੁਕਸਾਨ ਆ। ਲੇਕਿਨ ਅੱਜ ਯਾਦ ਆ ਰਹੀ ਆ ਉਸ ਇਨਸਾਨ ਦੀ ਜਿਹਨੂੰ ਆਪਾਂ ਖਾਸ ਕਰਕੇ ਪੰਜਾਬੀਆਂ ਨੇ, ਮੈਂ ਕਹੂੰਗਾ ਭਾਰਤੀਆਂ ਨੇ ਵੀ ਤੇ ਮੈਂ ਬਾਹਲਾ ਦੋਸ਼ ਨਹੀਂ ਦਿੰਦਾ, ਪਰ ਪੰਜਾਬੀਆਂ ਨੂੰ ਮੈਂ ਕਹੂੰਗਾ ਕਿ ਆਪਾਂ ਬਹੁਤ ਜਲਦੀ ਉਹਨਾਂ ਲੋਕਾਂ ਨੂੰ ਭੁੱਲ ਜਾਂਦੇ ਆ ਜਿਨ੍ਹਾਂ ਨੇ ਸਾਡੀ ਖਾਤਰ ਮਹਾਨ ਕੁਰਬਾਨੀਆਂ ਕੀਤੀਆਂ ਹੁੰਦੀਆਂ। ਮੈਂ ਗੱਲ ਕਰਨ ਲੱਗਾ 1965 ਦੇ ਉਸ ਜਰਨੈਲ ਦੀ ਜਿਹੜਾ ਪੱਛਮੀ ਕਮਾਂਡ ਦਾ ਮੁਖੀ ਸੀ, ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ। ਪਿਆਰੇ ਪੰਜਾਬੀ ਵੀਰੋ ਤੇ ਖਾਸ ਕਰਕੇ ਸਿੱਖ ਵੀਰੋ, ਜੇ ਉਦੋਂ ਹਰਬਖਸ਼ ਸਿੰਘ ਨਾ ਹੁੰਦਾ ਤੇ ਅੱਜ ਆਪਾਂ ਪਾਕਿਸਤਾਨ ਦੇ ਵਿੱਚ ਹੋਣਾ ਸੀ। ਤੁਹਾਨੂੰ ਪਤਾ ਲਾਲ ਬਹਾਦਰ ਸ਼ਾਸਤਰੀ ਦੀ ਉਦੋਂ ਪ੍ਰਧਾਨ ਮੰਤਰੀ ਹੁੰਦਿਆਂ ਚੌਧਰੀ ਜਿਹੜਾ ਮੁੱਖ ਹੈਗਾ ਸੀ ਮੁਖੀ ਫੌਜ ਦਾ, ਜਦੋਂ ਪਾਕਿਸਤਾਨ ਦੀ ਮਿਲਟਰੀ ਬਹੁਤ ਹੈਵੀ ਅਟੈਕ ਕੀਤਾ ਤੇ ਉਹਨਾਂ ਨੇ ਕਿਹਾ ਕਿ ਪਿੱਛੇ ਹਟ ਜਾਓ, ਬਿਆਸ ਦਰਿਆ ਦਾ ਪੁਲ ਅਡਾ ਦਿਓ ਤੇ ਉਸ ਤੋਂ ਪਿੱਛੇ ਮੋਰਚਾ ਲਾਓ। ਤੇ ਇਤਿਹਾਸ ਦੇ ਵਿੱਚ ਲਿਖਿਆ, ਪੜ੍ਹ ਲਓ ਗੂਗਲ ਦੇ ਵਿੱਚ, ਹਰਬਖਸ਼ ਸਿੰਘ ਨੇ, ਐਸ ਹਰਬਖਸ਼ ਸਿੰਘ ਸਰਦਾਰ ਨੇ ਕਿਹਾ ਕਿ ਪਹਿਲਾਂ ਨਨਕਾਣਾ ਸਾਹਿਬ ਵੀਜ਼ਾ ਲੈ ਕੇ ਜਾਂਦੇ ਆ ਤੇ ਹੁਣ ਹਰਮੰਦਰ ਸਾਹਿਬ ਸਿੱਖ ਵੀਜ਼ਾ ਲੈ ਕੇ ਜਾਇਆ ਕਰਨਗੇ। ਮੈਂ ਨਹੀਂ ਇਹ ਗੱਲ ਮੰਨਦਾ। ਫੌਜ ਦੇ ਵਿੱਚ ਡਿਸਿਪਲਨ ਬਹੁਤ ਵੱਡੀ ਚੀਜ਼ ਆ, ਪਰ ਇਸ ਇਨਸਾਨ ਨੇ ਉਸ ਹੁਕਮ ਨੂੰ ਰੱਦ ਕਰਤਾ ਤੇ ਆਪਣੀ ਜਿਹੜੀ ਬਟਾਲੀਅਨ ਆ, ਇਹਦੇ ਅੰਡਰ ਹੀ ਸਾਰੀ ਕਮਾਂਡ, ਜਿਹਦੇ ਵਿੱਚ ਸਿੱਖ ਬਟਾਲੀਅਨ ਮੇਨ ਸੀ, ਇਹਨੇ ਕਿਹਾ ਹੁਣ ਲਾਜ ਆ ਗਈ ਜੇ ਸਿੱਖੀ ਤੇ, ਤੇ ਗੁਰੂ ਦੇ ਸਿੰਘ ਬਣੋ, ਆਪਾਂ ਅੰਮ੍ਰਿਤਸਰ ਲਾਹੌਰ ਵਾਲਿਆਂ ਨੂੰ ਫਤਿਹ ਨਹੀਂ ਕਰਨ ਦੇਣਾ। ਤੇ ਫਿਰ ਅਜਿਹੀ ਮਿਸਾਲ ਕਾਇਮ ਕੀਤੀ ਕਿ ਅੱਜ ਵੀ ਜੇ ਪਾਕਿਸਤਾਨ ਸਿੱਖ ਆਰਮੀ ਤੋਂ ਘਬਰਾਉਂਦਾ ਤੇ ਐਸ ਜਰਨੈਲ ਕਰਕੇ ਘਬਰਾਉਂਦਾ ਜਿਨੇ ਉਹਨਾਂ ਨੂੰ ਲੋਹੇ ਦੇ ਚਣੇ ਤੇ ਪਾਤੇ। ਆਪਾਂ ਕੁਲਦੀਪ ਸਿੰਘ ਚਾਂਦਪੁਰੀ ਬਾਰੇ ਤੇ ਬਾਰਡਰ ਫਿਲਮ 'ਚ ਦਿਖਾਤਾ ਕਿ ਉਹਨੇ ਕਿੱਦਾਂ 110 ਬੰਦਿਆਂ ਦੇ ਨਾਲ ਹੀ ਪੈਟਰਨ ਟੈਂਕ ਰੋਕਤੇ ਸੀ। ਪਰ ਇਸ ਬਹਾਦਰ ਨੂੰ ਸਲਾਮ ਕਰਨੀ ਬਣਦੀ ਆ ਤੇ ਸਾਨੂੰ ਚਾਹੀਦਾ ਵੀ ਆ, ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਮੈਂ ਬੇਨਤੀ ਕਰੂੰਗਾ ਕਿ ਅਜਿਹੇ ਬੰਦਿਆਂ ਦੇ ਜਿਹੜੇ ਆ ਜਰਨੈਲਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਆ, ਜਿਨ੍ਹਾਂ ਨੇ ਆਪਣਾ ਦੇਸ਼ ਦੀ ਖਾਤਰ ਵੀ ਤੇ ਆਪਣੀ ਕੌਮ ਦੀ ਖਾਤਰ ਵੀ ਏਡੇ ਤਕੜੇ ਫੈਸਲੇ ਲਏ। ਭਾਰਤ ਸਰਕਾਰ ਨੇ ਉਹਨਾਂ ਨੂੰ ਬਹੁਤ ਅਵਾਰਡ ਦਿੱਤੇ, ਪਰ ਇਹੋ ਜਿਹੇ ਲੋਕਾਂ ਨੂੰ ਯਾਦ ਕਰਨਾ ਚਾਹੀਦਾ ਤੇ ਫੰਕਸ਼ਨ ਕਰਾਉਣੇ ਚਾਹੀਦੇ ਤਾਂ ਜੋ ਨੌਜਵਾਨ ਪੀੜ੍ਹੀ ਦੇ ਵਿੱਚ ਇੱਕ ਸਪਿਰਿਟ ਪੈਦਾ ਹੋਵੇ ਕਿ ਸਿੱਖ ਜਿੱਥੇ ਵੀ ਖੜਦੇ ਆ, ਦੇਸ਼ ਕੌਮ ਲਈ ਲੜਦੇ ਆ। ਤੇ ਖਾਸ ਕਰਕੇ ਹਰਬਖਸ਼ ਸਿੰਘ ਨੂੰ ਸਲੂਟ ਕਰਨਾ ਬਣਦਾ ਵਾ, ਇਹ ਸਰਦਾਰ ਨੂੰ, ਜਿਹਨੇ ਅੰਮ੍ਰਿਤਸਰ ਨੂੰ ਲਾਹੌਰ 'ਚ 1965 'ਚ ਰਲਣ ਤੋਂ ਰੋਕਿਆ। ਬਹੁਤ ਬਹੁਤ ਧੰਨਵਾਦ ਜੀ।